ਹਾਂ ਸਰ ਕੀ ਮਸਲਾ ਜ ਆ ਬਲੈਕਆਊਟ ਆ ਤੇ ਜਿਹੜਾ ਤੁਹਾਡੇ ਇਹ ਕਹਿੰਦਾ ਜੀ ਮੇਰਾ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਆਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਥੱਲੇ ਆ ਜਾ ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ ਜਿਹੜਾ ਟਾਵਰ ਤੇ ਅੱਧਾ ਕੋਣ ਘੰਟਾ ਹੋਵੇ 7:30 ਵਜੇ ਦਾ ਕੋਸ਼ਿਸ਼ ਕੀਤੀ ਜਾ ਰਹੀ ਥੱਲੇ ਹਾਂ ਹਾਂ ਕਿੰਨਾ ਫੁੱਟ ਹੈ ਜੇ ਟਾਵਰ ਟਾਵਰ ਹੋਣਾ ਹੀ ਕਿੰਨਾ ਫੁੱਟ 40 ਫੁੱਟ ਤੋਂ ਬਾਅਦ ਸਰੀ 50 ਫੁੱਟ ਹੋਏਗਾ ਮਸਲਾ ਕੀ ਹੈ ਪਤਾ ਲੱਗਾ ਉਹਦਾ ਕਿਰਾਇਆ ਰੈਂਦਾ ਹੈ ਅੱਛਾ ਹਾਂ ਜੀ देखरा इतरे अंदर कीरा तो और की जगह पिंडा दा वो ये रेल द रूट स्टेशन रे रजिस्ट्रेशन पर दिया वो रेली चल ले आ मैं तेरी तरफो देखो तसीरदार साहब भी आ गए हैं तसीरदार साहब भी चले आए आ जा आ जा इससे थोड़ा बढ़ावा लो ना थले आएंगे फेरी होना इसको कर पा देंगे कटता ताडा चक्कर नहीं ਸੋਨ ਸ਼ਾਨ ਇਹ ਇਨਾਮ ਜੀ ਰੀਲਵੇ ਸਟੇਸ਼ਨ ਤੇ ਆਏ ਹੋ ਕੀ ਮੱਦਨਾਵਾ ਤੇ ਕੀ ਹੈ ਅੱਜ ਰੀਲਵੇ ਸਟੇਸ਼ਨ ਤੇ ਆਏ ਹੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ ਇਹਨਾਂ ਦੀ ਕੋ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੂਰਾ ਠੇਠਾ ਹੋ ਗਿਆ ਧਾਰੀਵਾਲ ਰੀਲਵੇ ਸਟੇਸ਼ਨ ਦੇ ਜਿਹੜਾ ਟਾਵਰ ਵਾ ਉਰਤੇ ਕਾਫੀ ਧੇਰ ਤੋਂ ਉੱਪਰ ਖੜੇ ਹੋਏ ਆ ਤਦ ਬੜੀਆਂ ਬੇਨਤੀਆਂ ਕਰ ਚੁੱਕੀਆਂ ਵੀ ਆਓ ਥੱਲੇ ਆਪਾਂ ਤੁਹਾਡੀ ਗੱਲ ਸੁਣਨੇ ਆ ਤੇ ਆ ਰਹੀ ਨਹੀਂ ਦੇ ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ ਕੀ ਉਹਨਾਂ ਦੀ ਪ੍ਰੋਬਲਮ ਆ ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ ਤੇ ਅਸੀਂ ਆਪਣੇ ਸਾਥੀਆਂ ਨਾਲ ਇੱਥੇ ਆਏ ਆ ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ ਆਈ ਤੁਹਾਡੀ ਗੱਲ ਸੁਣਨੇ ਆ ਜੋ ਵੀ ਤੁਹਾਡਾ ਮਸਲਾ ਵਾ ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਸਾਰੇ ਜਿੰਨਾ ਵੀ ਪ੍ਰਸ਼ਾਸਨ ਅ ਜਿਲ੍ਹੇ ਦਾ ਆਪਣਾ ਉਹਨਾਂ ਨਾਲ ਗੱਲ ਕਰਕੇ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਹੱਲ ਕਰਾਣੇ ਆ ਬਟੋਆ ਨਹੀਂ ਰਹੀ ਰਹੀ ਹਾਂਜੀ ਕਿਹੜੀ ਜਗ੍ਹਾ ਜਿੱਥੇ ਇਹ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ